ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ।
ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਮੈਂਟ ਬਾਰੇ, ਜਦੋਂ yuvrajhans ਨੇ ਗਾਇਆ ਆਪਣੇ ਪਿਤਾ hansrajhans ਦਾ ਸੁਪਰਹਿੱਟ ਗੀਤ। hansrajhans punjabi music ਦੀ ਦੁਨੀਆ ਦਾ ਇੱਕ ਵੱਡਾ ਨਾਂ। ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ, ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ। ਹੁਣ ਇਹ ਖੁਸ਼ੀ ਦੀ ਗੱਲ ਹੈ ਕਿ hansrajhans ਦੇ ਪੁੱਤਰ yuvrajhans ਨੇ ਆਪਣੇ ਪਿਤਾ ਦਾ ਇੱਕ ਜਾਣਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ। ਇਹ ਗੀਤ ਸਿਰਫ ਗੀਤ ਨਹੀਂ ਸੀ, ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ। ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ। ਉਸ ਦੀ ਆਵਾਜ਼ ਵਿੱਚ hansrajhans ਦੀ ਖਾਸ ਛਾਪ ਵੀ ਦਿਖਾਈ ਦੇ ਰਹੀ ਸੀ। ਇਹ ਮੂਮੈਂਟ ਹਰ punjabi ਮਿਊਜ਼ਿਕ ਲਵਰ ਲਈ ਵੱਡਾ ਖਾਸ ਸੀ। ਪਿਤਾ ਪੁੱਤਰ ਦੀ ਜੁੜਤ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।
ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਬੀਜੇ। ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ।
ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਮੈਂਟ ਬਾਰੇ, ਜਦੋਂ yuvrajhans ਨੇ ਗਾਇਆ ਆਪਣੇ ਪਿਤਾ hansrajhans ਦਾ ਸੁਪਰਹਿੱਟ ਗੀਤ। hansrajhans punjabi music ਦੀ ਦੁਨੀਆ ਦਾ ਇੱਕ ਵੱਡਾ ਨਾਂ। ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ, ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ। ਹੁਣ ਇਹ ਖੁਸ਼ੀ ਦੀ ਗੱਲ ਹੈ ਕਿ hansrajhans ਦੇ ਪੁੱਤਰ yuvrajhans ਨੇ ਆਪਣੇ ਪਿਤਾ ਦਾ ਇੱਕ ਜਾਣਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ। ਇਹ ਗੀਤ ਸਿਰਫ ਗੀਤ ਨਹੀਂ ਸੀ, ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ। ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ। ਉਸ ਦੀ ਆਵਾਜ਼ ਵਿੱਚ hansrajhans ਦੀ ਖਾਸ ਛਾਪ ਵੀ ਦਿਖਾਈ ਦੇ ਰਹੀ ਸੀ। ਇਹ ਮੂਮੈਂਟ ਹਰ punjabi ਮਿਊਜ਼ਿਕ ਲਵਰ ਲਈ ਵੱਡਾ ਖਾਸ ਸੀ। ਪਿਤਾ ਪੁੱਤਰ ਦੀ ਜੁੜਤ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।
ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਬੀਜੇ। ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ।
ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਮੈਂਟ ਬਾਰੇ, ਜਦੋਂ yuvrajhans ਨੇ ਗਾਇਆ ਆਪਣੇ ਪਿਤਾ hansrajhans ਦਾ ਸੁਪਰਹਿੱਟ ਗੀਤ। hansrajhans punjabi music ਦੀ ਦੁਨੀਆ ਦਾ ਇੱਕ ਵੱਡਾ ਨਾਂ।
ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ, ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ। ਹੁਣ ਇਹ ਖੁਸ਼ੀ ਦੀ ਗੱਲ ਹੈ ਕਿ hansrajhans ਦੇ ਪੁੱਤਰ yuvrajhans ਨੇ ਆਪਣੇ ਪਿਤਾ ਦਾ ਇੱਕ ਜਾਣਾ ਮਾਣਿਆ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ। ਇਹ ਗੀਤ ਸਿਰਫ ਗੀਤ ਨਹੀਂ ਸੀ, ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ। ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ। ਉਸ ਦੀ ਆਵਾਜ਼ ਵਿੱਚ hansrajhans ਦੀ ਖਾਸ ਛਾਪ ਵੀ ਦਿਖਾਈ ਦੇ ਰਹੀ ਸੀ। ਇਹ ਮੂਮੈਂਟ ਹਰ punjabi music lover ਲਈ ਵੱਡਾ ਖਾਸ ਸੀ। ਪਿਤਾ ਪੁੱਤਰ ਦੀ ਜੁੜਤ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ। ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।
ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਹੁਣ ਬੀਜੇ।